ਅਸੀਂ ਖੜੇ ਹੋਏ ਹਾਂ ਵਾਰਸ ਵਾਲਾ ਅਰਾਈਆਂ, ਵਾਰਡ ਨੰਬਰ 7 ਮੱਖੂ। ਹਾਂਜੀ, ਮੱਖੂ ਦੇ ਵਿੱਚ ਖੜੇ ਹੋਏ ਆ ਤੇ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਬਾਹਰ ਇਹ ਪਾਣੀ ਖੜਾ ਹੋਇਆ। ਦੇਖ ਸਕਦੇ ਹੋ ਸੜਕ ਜਿਹੜੀ ਹੈ ਸਾਰੀ ਭਰੀ ਹੋਈ ਆ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ ਪਾਣੀ ਹੀ ਖੜਾ ਹੋਇਆ। ਤੇ ਸੀਵਰੇਜ ਦੀ ਜਿਹੜੀ ਆ ਇਹਨਾਂ ਨੂੰ ਪਿੰਡ ਵਾਲਿਆਂ ਨੂੰ, ਵਾਰਡ ਨੰਬਰ 7 ਵਾਲਿਆਂ ਨੂੰ, ਮਤਲਬ ਕਿ ਮੱਖੂ ਦੇ ਵਿੱਚ ਹੀ ਪੈਂਦਾ ਵਾ ਪਿੰਡ, ਆਪਾਂ ਇਹਨੂੰ ਕਹਿ ਸਕਦੇ ਹਾਂ ਮੱਖੂ ਕਮੇਟੀ ਦਾ ਪਿੰਡ ਹੀ ਆ ਇਹ। ਤੇ ਬਹੁਤ ਪ੍ਰੋਬਲਮ ਆ। ਤੇ ਕੀ ਆਪਣੇ ਇਹਨਾਂ ਨੂੰ ਪ੍ਰੋਬਲਮ ਆ ਇਹਦੇ ਨਾਲ ਆਪਣੇ ਪਿੰਡ ਦੇ ਕੁਝ ਇੱਥੇ ਸੱਜਣ ਆਪਣੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਉਹਨਾਂ ਨੂੰ ਪੁੱਛਦੇ ਹਾਂ ਕਿ ਕੀ ਕੀ ਉਹਨਾਂ ਨੂੰ ਜਿਹੜੀ ਇੱਥੇ ਪ੍ਰੋਬਲਮ ਜਿਹੜੀ ਆ ਰਹੀ ਆ। ਹਾਂਜੀ ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ?
ਜਤਿੰਦਰ ਸਿੰਘ ਜੀ।
ਵੀਰ ਜੀ, ਆਹੀ ਪਿੰਡ ਤੁਹਾਡਾ?
ਹਾਂਜੀ ਹਾਂਜੀ।
ਤੇ ਵੀਰ, ਕੀ ਪ੍ਰੋਬਲਮ ਕੀ ਅਸਲ ਦੇ ਵਿੱਚ ਤੁਹਾਨੂੰ, ਜਿਹੜਾ ਇਹ ਪਾਣੀ ਕਿਉਂ ਖੜਾ ਹੋਇਆ ਵਾ? ਕਿ ਸੀਵਰੇਜ ਇੱਥੇ ਕੋਈ ਤੁਹਾਡੇ ਬਲੌਕ ਆ ਜਾਂ ਹੋਰ ਕੋਈ ਕਾਰਨ ਕੀ ਆ?
ਭਾਜੀ, ਸੀਵਰੇਜ ਬਲਾਕ ਨੂੰ 2-3 ਮਹੀਨੇ ਹੋ ਗਏ ਆ।
ਓਕੇ।
ਸਾਡੇ ਕੋਈ ਆਉਂਦਾ ਹੀ ਨਹੀਂ ਇੱਥੇ ਕਰਮਚਾਰੀ ਸਫਾਈ ਲਈ। ਖੁਦ ਅਸੀਂ ਆਪ ਉੱਥੋਂ ਪੁਲੀ ਪਹਿਲਾਂ ਬਲੋਕ ਰਹੀ, ਉਹ ਬੰਦ ਆਪ ਖੁਦ ਪੱਟੀ ਅਸੀਂ। ਤੇ ਉਸ ਤੋਂ ਬਾਅਦ ਜੇ ਕੋਈ ਇੱਕ ਅੱਧੀ ਵਾਰ ਇਹਨਾਂ ਦਾ ਕੋਈ ਕਰਮਚਾਰੀ ਆਇਆ, ਉਹ ਕਹਿੰਦੇ ਸਾਨੂੰ ਸੀਵਰੇਜ ਖੋਲ੍ਹਣ ਦਾ ਆਰਡਰ ਨਹੀਂ ਹੈਗਾ ਕਮੇਟੀ ਵੱਲੋਂ।
ਇਹ ਜਿਹੜੇ ਕਰਮਚਾਰੀ ਆਉਂਦੇ ਸਫਾਈ ਵਾਲੇ, ਉਹ ਕਹਿੰਦੇ ਕਿ ਸਾਨੂੰ ਆਰਡਰ ਨਹੀਂ ਆ,
ਆਰਡਰ ਨਹੀਂ ਹੈਗਾ ਵੀ ਇਹ ਢੱਕਣ ਨਹੀਂ ਅਸੀਂ ਖੋਲ੍ਹ ਸਕਦੇ, ਇਹਨਾਂ 'ਚ ਵੜਨ ਦਾ ਸਾਨੂੰ ਕੋਈ ਆਰਡਰ ਨਹੀਂ ਹੈਗਾ।
ਓਕੇ ਓਕੇ।
ਹਾਂਜੀ। ਤੇ
ਤੇ ਮਤਲਬ ਕਿ ਇਹ ਜਿਹੜੀ ਕਿੰਨੇ ਕੁ ਚਿਰ ਤੋਂ ਤੁਸੀਂ ਕਿਹਾ ਬਲੌਕ ਕਿੰਨੇ ਚਿਰ ਤੋਂ ਆ?
ਬਲਾਕ 2-2.5 ਮਹੀਨੇ ਹੋ ਗਏ ਇਹ ਗੱਲ ਨੂੰ ਚੱਲਦੀ ਨੂੰ।
ਤੇ ਇਸ ਤਰ੍ਹਾਂ ਹੀ ਪਾਣੀ ਖੜਾ ਰਹਿੰਦਾ?
ਇਸ ਤਰ੍ਹਾਂ ਹੀ ਖੜ ਜਾਂਦਾ ਹੈ, ਕਦੀ ਆਪਣੇ ਆਪ ਚੱਲ ਪੈਂਦਾ, ਖੜ ਜਾਂਦਾ। ਇਹ ਸਮੱਸਿਆ ਜੀ।
ਤੇ ਇਹ ਜਿਹੜਾ ਪਾਣੀ ਫਿਰ ਉੱਪਰ ਹੋ ਜਾਂਦਾ, ਓਵਰ ਹੋ ਜਾਂਦਾ, ਫਿਰ ਜਾਂਦਾ ਕਿੱਧਰ ਨੂੰ ਇਹ?
ਇਹ ਘਰਾਂ 'ਚ ਵੜੀ ਜਾਂਦਾ ਜੀ, ਘਰਾਂ 'ਚ ਵੜੀ ਜਾਂਦਾ।
ਅੱਛਾ, ਘਰਾਂ ਨੂੰ ਵੀ ਜਾਂਦਾ।
ਹਾਂਜੀ।
ਤੇ ਅਸੀਂ ਇੱਥੇ ਦੇਖਿਆ ਜਿਵੇਂ ਆ ਜ਼ਮੀਨ ਦੇ ਵਿੱਚ ਵੀ ਕਿਸੇ ਦੇ ਵੜਿਆ, ਜ਼ਮੀਨ ਕੀ ਸਰਕਾਰੀ ਹੈ ਜ਼ਮੀਨ ਕਿ?
ਨਹੀਂ ਨਹੀਂ ਜੀ, ਇਹ ਜ਼ਮੀਨ ਪ੍ਰਾਈਵੇਟ ਆ। ਇਹ ਜ਼ਮੀਨ ਵਾਲਿਆਂ ਨੂੰ ਵੀ ਪ੍ਰੋਬਲਮ ਆਉਣ ਡਈ ਆ। ਤੁਸੀਂ ਵੇਖ ਹੀ ਰਿਹਾ ਕਿੰਨਾ ਗੰਦ ਪੈਣ ਡਿਆ।
ਹਾਂਜੀ, ਉਹ ਤੇ ਸ਼ਾਰਟ ਲਿਆ, ਮਤਲਬ ਕਿ ਜ਼ਮੀਨ ਦੇ ਵਿੱਚ ਜਿਹੜਾ ਉਹ ਪਾਣੀ ਜਾਂਦੇ ਜਾ ਰਿਹਾ ਨਾ ਸਰਕਾਰੀ। ਤੇ ਤੁਸੀਂ ਕੋਈ ਇਹ ਜਿਹੜਾ ਵਾ ਇਹ ਮਹਿਕਮੇ ਦੇ ਧਿਆਨ ਦੇ ਵਿੱਚ ਨਹੀਂ ਲਿਆਂਦਾ ਇਹ ਸਾਰਾ ਮਸਲਾ ਕੋਈ?
ਨਹੀਂ ਭਾਜੀ, ਦਰਖਾਸਤ ਦਿੱਤੀ ਹੋਈ ਆ।
ਹੂੰ
ਦਰਖਾਸ਼ਾਂ ਇੱਕ ਦੀਆਂ ਵੀ ਨਹੀਂ, ਦੋ ਦੋ ਦਰਖਾਸ਼ਾਂ ਦਿੱਤੀਆਂ। ਫਿਰ ਅਸੀਂ ਖੁਦ ਕਮੇਟੀ ਘਰ ਗੇੜੇ ਮਾਰ ਕੇ ਆਏ ਆ, ਸਾਡੇ ਹੋਰ ਵੀ ਬੰਦੇ ਗਏ ਆ, ਪਰ ਸਾਡੇ ਕੋਈ ਆਉਂਦਾ ਹੀ ਨਹੀਂ, ਸੁਣਵਾਈ ਨਹੀਂ ਹੈਗੀ ਸਾਡੀ ਕੋਈ।
ਹੂੰ ਹੂੰ ਅੱਛਾ, ਕਮੇਟੀ ਘਰ ਤੁਸੀਂ ਗਏ ਹੋ ਤੇ ਅੱਗੋਂ ਕੀ ਕੀ ਤੁਹਾਨੂੰ ਜਵਾਬ ਦਿੱਤਾ ਉਹਨਾਂ ਨੇ ਵੀ ਕਰ ਦੇਵਾਂਗੇ ਜਾਂ ਨਹੀਂ ਸੀ?
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ, ਕੋਈ ਆਉਂਦਾ ਹੀ ਨਹੀਂਗਾ। ਕਹਿ ਦਿੰਦੇ ਆ ਵੀ ਭੇਜਦੇ ਆ ਬੰਦੇ, ਬਾਅਦ ਚ ਕੋਈ ਨਹੀਂ ਸਾਡੀ ਗੱਲ ਨਹੀਂ ਸੁਣਦਾ ਬਾਅਦ ਚ।
ਅੱਛਾ, ਮਤਲਬ ਕਿ ਤੁਹਾਨੂੰ ਉੱਥੇ ਲਾਰਾ ਲਾ ਦਿੱਤਾ ਜਾਂਦਾ। ਤੇ ਹੁਣ ਪ੍ਰੋਬਲਮ ਤੁਹਾਨੂੰ ਕੀ ਹੈ ਤੇ ਕੀ ਬੇਨਤੀ ਕੀ ਕਰਦੇ ਤੁਸੀਂ? ਵੋਟਾਂ ਪਹਿਲਾਂ ਦੱਸੋ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈ, ਕਈ ਵਾਰ ਹੁੰਦਾ ਵਾ ਜਿਵੇਂ ਨਾ ਕਈ ਵਿਰੋਧੀ ਹੁੰਦੇ ਆ ਤੇ ਉਹ ਫਿਰ ਉਹ ਵੀ ਹੋ ਜਾਂਦਾ ਵੀ ਜਾਣਬੁੱਝ ਕੇ ਕਰ ਰਹੇ ਆ।
ਨਹੀਂ ਨਹੀਂ ਭਾਜੀ, ਵਿਰੋਧੀ ਨਹੀਂ, ਬੜੇ ਜੋਸ਼ ਨਾਲ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਨੂੰ ਪਾਈਆਂ। ਸਭ ਤੋਂ ਉੱਚੇ ਜਾ ਜਾ ਕੇ ਝੰਡੇ ਸਭ ਤੋਂ ਜ਼ਿਆਦਾ ਅਸੀਂ ਲਾਏ, ਸਭ ਤੋਂ ਜ਼ਿਆਦਾ ਇਹਨਾਂ ਵਾਸਤੇ ਕੰਮ ਅਸੀਂ ਕੀਤਾ। ਪਰ ਹੁਣ ਜੇ ਸਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਹਾਂਜੀ ਹਾਂਜੀ, ਅਸੀਂ ਪਾਈਆਂ, ਪਰ ਇਸ ਵਕਤ ਸਾਨੂੰ ਉਹਦਾ ਨਤੀਜਾ ਮਿਲਣ ਡਿਆ।
ਅੱਛਾ, ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ।
ਮਤਲਬ ਕਿ ਤੁਹਾਨੂੰ ਕੀ ਲੱਗਦਾ, ਜਿਹੜਾ ਬਦਲਾਵ ਦੀ ਗੱਲ ਕਰ ਰਿਹਾ, ਬਦਲਾਵ ਆਇਆ ਕੋਈ ਫਿਰ?
ਬਦਲਾਅ ਤਾਂ ਤੁਹਾਡੇ ਸਾਹਮਣੇ ਹੀ ਆ।
ਓਕੇ।
ਆਹ ਤਾਂ ਬਦਲਾ ਹੀ ਆ, ਮੈਨੂੰ ਬਦਲਾਅ ਤਾਂ ਨਹੀਂ ਲੱਗਦਾ।
ਅੱਛਾ।
ਹਾਂਜੀ।
ਹਾਂਜੀ ਵੀਰ ਜੀ, ਤੁਹਾਡਾ ਵੀ ਇਹੀ ਪਿੰਡ ਹੈ?
ਹਾਂਜੀ ਹਾਂਜੀ, ਇਹ ਹੈ ਜੀ।
ਤੇ ਵੀਰੇ, ਕੀ ਮੁਸ਼ਕਲ ਕੀ ਹੈ ਜ਼ਿਆਦਾ ਵੱਡੀ ਤੁਹਾਨੂੰ?
ਮੁਸ਼ਕਲ ਤੁਹਾਡੇ ਸਾਹਮਣੇ ਤੁਸੀਂ ਵੇਖਦੇ ਹੀ ਪਏ ਹੋ ਕੀ ਬਣਿਆ ਪਿਆ ਸਾਰੀ। ਆਹ ਪਾਣੀ ਜਾਣ ਡਿਆ ਦੂਜਾ ਜ਼ਮੀਨਾਂ ਦੇ ਵਿੱਚ, ਕੋਈ ਫਸਲ ਨਹੀਂ ਬੀਜ ਸਕਦਾ। ਇਹਦਾ ਕੋਈ ਹੱਲ ਕੀਤਾ ਜਾਵੇ, ਹੋਰ ਕੀ ਹੈ।
ਹਾਂ, ਇਹ ਪਾਣੀ ਜਿਹੜਾ ਲਗਾਤਾਰ ਜਾਂਦਾ ਹੀ ਰਹਿੰਦਾ ਨਾ?
ਜਾਂਦਾ ਹੀ ਰਹਿੰਦਾ, ਸਾਰੀ ਬਲੌਕੇਜ ਹੋਈ ਪਈ ਆ, ਪਾਣੀ ਘਰਾਂ 'ਚ ਜਾਂਦਾ।
ਤੇ ਫਿਰ ਫਸਲ ਵੱਢਣ ਲੱਗਿਆਂ ਵੀ ਪ੍ਰੋਬਲਮ ਆਉਂਦੀ ਹੋਣੀ ਆ?
ਹਾਂਜੀ ਹਾਂਜੀ।
ਜਦੋਂ ਫਸਲ ਪੱਕੀ ਹੁੰਦੀ ਉਦੋਂ ਪਾਣੀ ਜਾਂਦਾ।
ਪਾਣੀ ਦੇ ਵਿੱਚ ਲਾਈ ਦੀ ਹੈ ਤੇ ਪਾਣੀ 'ਚ ਹੀ ਵੱਢਣੀ ਪੈਂਦੀ ਹੈ।
ਅੱਛਾ, ਜਿਹੜੀ ਕਣਕ ਵਗੈਰਾ ਜਾਂ ਵੱਢੀ ਉਹ ਪਾਣੀ 'ਚ ਹੀ ਵੱਢਦੀ ਹੈ?
ਹਾਂਜੀ।
ਓਕੇ, ਤੇ ਵੀਰ ਕੀ ਬੇਨਤੀ ਕੀ ਕਰਦੇ ਹੋ ਆਪਣੇ ਐਮਐਲਏ ਸਾਹਿਬ ਨੂੰ ਤੇ ਜਾਂ ਹੋਰ ਜਿਹੜੇ ਸੀਨੀਅਰ ਅਧਿਕਾਰੀ ਉਹਨਾਂ ਨੂੰ ਕੀ ਬੇਨਤੀ ਕਰਦੇ ਹੋ?
ਬੇਨਤੀ ਇਹ ਹੈ ਵੀ ਸਾਡਾ ਕੋਈ ਹੱਲ ਕੀਤਾ ਜਾਵੇ, ਪੱਕਾ ਹੱਲ ਕਰੋ। ਇਹ ਸਾਨੂੰ ਇਹ ਨਹੀਂ ਵੀ ਕਿ ਇੱਕ ਵਾਰ ਮਾੜਾ ਜਿਹਾ ਚਲਾ ਕੇ ਬਾਅਦ ਚ ਸਾਡੀ ਕੋਈ ਗੱਲ ਹੀ ਨਹੀਂ ਸੁਣਦਾ।
ਓਕੇ।
ਹਾਂਜੀ।
ਮਤਲਬ ਕਿ ਤੁਸੀਂ ਕਹਿੰਦੇ ਆ ਵੀ ਪੱਕਾ ਇਹਦਾ ਹੱਲ ਕੀਤਾ ਜਾਵੇ।
ਪੱਕਾ ਹੱਲ ਕੀਤਾ ਜਾਵੇ ਜੀ।
ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਆ?
ਰਾਜਵੀਰ ਸਿੰਘ ਜੀ।
ਤੇ ਇੱਥੋਂ ਦੇ ਹੀ ਰਹਿਣ ਵਾਲੇ ਤੁਸੀਂ ਵੀ?
ਜੀ, ਇੱਥੋਂ ਦੇ।
ਤੇ ਵੀ ਜਿਹੜੀ ਮੁਸ਼ਕਲ ਤੇ ਚਲੋ ਅਸੀਂ ਦੇਖ ਲਈ ਹੁਣ ਇਹ, ਤੇ ਕੀ ਬੇਨਤੀ ਕੀ ਕਰਦੇ ਹੋ, ਕੀ ਅਪੀਲ ਕਰਦੇ ਹੋ ਜਿਹੜੀ ਆਪਣੀ ਸੀਨੀਅਰ ਅਧਿਕਾਰੀ ਜਾਂ ਐਮਐਲਏ ਸਾਹਿਬ ਨੂੰ?
ਬੇਨਤੀ ਆਪਾਂ ਇਹੀ ਕਰਦੇ ਹਾਂ ਵੀ ਸਾਡਾ ਆ ਮਸਲਾ ਹੱਲ ਹੋਵੇ। ਵਿੱਚ ਦੀ ਲੰਘੀ ਦਾ ਵਾ, ਪੈਰ ਲਿਬੜ ਜਾਂਦੇ, ਕੱਚੇ ਬਲੈਨਾਂ 'ਚ ਸਾਨੂੰ ਜਾਣਾ ਪੈਂਦਾ ਵਾ।
ਮਤਲਬ ਕਿ ਇੱਥੇ ਮੱਛਰ ਵਗੈਰਾ ਵੀ ਪੈਦਾ ਹੁੰਦਾ ਹੋਣਾ, ਹੋਰ ਵੀ ਪ੍ਰੋਬਲਮ ਆਉਂਦੀ ਨਾ?
ਹਾਂਜੀ ਹਾਂਜੀ, ਬਹੁਤ ਬਹੁਤ।
ਅੱਛਾ, ਮਤਲਬ ਕਿ ਤੇ ਇਹ ਪਹਿਲਾਂ ਤੁਸੀਂ ਜਿਵੇਂ ਵੀਰ ਨੇ ਕਿਹਾ ਵਾ ਕਿ ਉੱਥੇ ਐਪਲੀਕੇਸ਼ਨ ਦੇ ਕੇ ਆਂਦੀ ਹੈ, ਤੇ ਐਪਲੀਕੇਸ਼ਨ ਦੇਣ ਤੋਂ ਬਾਅਦ ਕੋਈ ਤੁਹਾਡੇ ਕੋਈ ਪੁੱਛਣ ਆਇਆ ਇੱਥੇ ਜਾਂ ਕੋਈ ਗੱਲਬਾਤ ਹੋਈ?
ਨਾ ਜੀ ਨਾ, ਕੋਈ ਨਹੀਂ ਆਇਆ। ਦਰਖਾਸਤਾਂ ਸਾਡੇ ਕੋਲ ਲਿਖੀਆਂ ਪਈਆਂ, ਉੱਥੇ ਵੀ ਦੇ ਕੇ ਆਏ ਆ, ਕੋਈ ਸੁਣਵਾਈ ਨਹੀਂ, ਕੋਈ ਆਉਂਦਾ ਹੀ ਨਹੀਂਗਾ।
ਮਤਲਬ ਕਿਸੇ ਨੇ ਕੋਈ ਵੀ ਇੱਥੇ ਤੁਹਾਡੇ ਗੇੜਾ ਨਹੀਂ ਮਾਰਿਆ?
ਇੱਕ ਅੱਧਾ ਆਉਂਦਾ ਤੇ ਇੱਥੇ ਬਹਿ ਬੂ ਕੇ ਚੱਲ ਜਾਂਦਾ ਵਾ।
ਓਕੇ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿਵੇਂ ਕਿ ਪਿੰਡ ਵਾਲਿਆਂ ਦਾ ਕਹਿਣਾ ਕਿ ਇੱਥੇ ਜਦੋਂ ਪਾਣੀ ਦੀ ਪ੍ਰੋਬਲਮ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਹੈ ਸੀਵਰੇਜ ਦੀ, ਤੇ ਇਹ ਜਿਹੜੀ ਆ ਬਕਾਇਦਾ ਤੌਰ ਤੇ ਦਰਖਾਸਤਾਂ ਵੀ ਦੇ ਚੁੱਕੇ ਆ ਵਿਭਾਗ ਨੂੰ, ਪਰ ਕੋਈ ਵੀ ਜਿਹੜਾ ਵਾ ਇਹਨਾਂ ਦਾ ਹੱਲ ਜਿਹੜਾ ਉਹ ਨਹੀਂ ਹੋਇਆ। ਸੋ ਅਸੀਂ ਵੀ ਐਮਐਲਏ ਸਾਹਿਬ ਤੱਕਰ ਵੀ ਤੇ ਜਿਹੜੇ ਇੱਥੋਂ ਦੇ ਜਿਹੜੇ ਐਮਸੀ ਨੇ, ਐਮਸੀ ਵੀਰ ਜੀ, ਇਹ ਕੌਣ ਨੇ ਤੁਹਾਡੇ ਇੱਥੋਂ ਦੇ?
ਐਮਸੀ ਦਾ ਸਾਨੂੰ ਪਤਾ ਹੀ ਨਹੀਂ ਜੀ।
ਕਿਉਂ, ਐਮਸੀ ਤੁਹਾਡੇ ਆਏ ਨਹੀਂ?
ਨਾ, ਐਮਸੀ ਸਾਡੇ ਕੋਈ ਆਇਆ ਹੀ ਨਹੀਂ। ਆਪਦੀ ਮਰਜ਼ੀ ਨਾਲ ਇਹਨਾਂ ਚੁਣ ਲਏ ਸਾਨੂੰ। ਕਿਸੇ ਨੂੰ ਪਿੰਡ ਚੋਂ ਜਾ ਕੇ ਪੁੱਛ ਲਓ ਵੀ ਤੁਹਾਡਾ ਐਮਸੀ ਕਿਹੜਾ, ਕਿਸੇ ਨੂੰ ਪਤਾ ਹੀ ਨਹੀਂਗਾ।
ਅੱਛਾ, ਮਤਲਬ ਕਿ ਜਦੋਂ ਚਲੋ ਉਹ ਤੇ ਚੁਣ ਲਏ, ਹੁਣ ਉਹ ਚੁਣੇ ਨੂੰ ਇੰਨਾ ਚਿਰ ਹੋ ਗਿਆ, ਉਸ ਤੋਂ ਬਾਅਦ ਐਮਸੀ ਗੇੜਾ ਮਾਰਨ ਨਹੀਂ ਆਇਆ ਤੁਹਾਡੇ?
ਨਾ ਜੀ ਨਾ, ਇੱਕ ਵਾਰੀ ਵੀ ਨਹੀਂ ਆਇਆ।
ਇਹ ਸਹੀ ਗੱਲ ਹੈ ਵੀਰੇ, ਕੋਈ ਐਮਸੀ ਨਹੀਂ ਆਇਆ?
ਨਾ ਜੀ ਨਾ, ਕੋਈ ਨਹੀਂ ਆਇਆ।
ਇਸ ਮਸਲੇ ਨੂੰ ਲੈ ਕੇ ਜਦੋਂ ਅਸੀਂ ਇਸ ਵਾਰਡ ਦੇ ਸੰਬੰਧਿਤ ਐਮਸੀ ਅਤੇ ਨਗਰ ਪੰਚਾਇਤ ਮੱਖੂ ਦੇ ਪ੍ਰਧਾਨ ਸਾਹਿਬਾਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਮਸਲਾ ਉਹਨਾਂ ਦੇ ਧਿਆਨ ਦੇ ਵਿੱਚ ਆ ਅਤੇ ਬਹੁਤ ਹੀ ਜਲਦ ਉਹ ਇਸ ਸਾਰੇ ਮਸਲੇ ਨੂੰ ਸੁਲਝਾ ਦੇਣਗੇ ਅਤੇ ਲੋਕਾਂ ਨੂੰ ਜਿਹੜੀ ਆ ਉਹ ਇਸ ਗੰਦ ਤੋਂ, ਇਸ ਜਿਹੜਾ ਪਾਣੀ ਜਿਹੜਾ ਸੀਵਰੇਜ ਫਲੋ ਆ, ਉਹਦੇ ਤੋਂ ਜਲਦ ਹੀ ਰਾਹਤ ਮਿਲੇਗੀ। ਸਤਿ ਸ੍ਰੀ ਅਕਾਲ ਜੀ।